Hello, welcome you all in my channel Concept Guru AK, ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ 2 ਪੋਲੀਟੀਕਲ ਸਾਇੰਸ ਦੀ ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਇਹ ਵੀਡੀਓ ਬੈਕ ਐਕਸਰਸਾਈਜ਼ ਦੇ ਆਨਸਰਸ ਨੇ, ਛੋਟੇ ਕੁਐਸਚਨਸ ਦੇ, lesson ਨੰਬਰ 10, ਉਦਾਰਵਾਦ। ਬੇਟਾ, ਇਹ ਜਿਹੜੀ ਅੱਜ ਦੀ ਵੀਡੀਓ ਹੈ, ਤੁਹਾਨੂੰ ਹਰ ਤਰ੍ਹਾਂ ਦੇ ਐਗਜ਼ਾਮ, ਸਤੰਬਰ ਐਗਜ਼ਾਮ, ਫਾਈਨਲ ਐਗਜ਼ਾਮ ਦੇ ਜਾਂ ਪ੍ਰੀ ਬੋਰਡ ਦੇ ਵਿੱਚ ਵੀ ਹੈਲਪ ਕਰੇਗੀ। ਸੋ ਆਓ ਦੇਖੀਏ ਇਹਨਾਂ ਕੁਐਸਚਨਸ ਦੇ ਆਨਸਰ, ਬੈਕ ਐਕਸਰਸਾਈਜ਼, ਨਵੀਂ ਟੈਕਸਟ ਬੁੱਕ 2025-26 ਦੀ ਟੈਕਸਟ ਬੁੱਕ ਦੇ ਆਨਸਰਸ। ਸੋ lesson ਨੰਬਰ 10 ਹੈ ਉਦਾਰਵਾਦ, ਤੇ ਉਸ ਲੈਸਨ ਦੇ ਕੁਐਸਚਨ ਆਨਸਰ ਨੇ ਬੇਟਾ। ਪਹਿਲਾ ਕੁਐਸਚਨ ਹੈਗਾ, ਐਂਟੋਨੀਓ ਡੇ ਟ੍ਰੇਸੀ ਨੇ ਵਿਚਾਰਧਾਰਾ, ਆਈਡੀਓਲੋਜੀ ਵਿੱਚ ਸ਼ਬਦ ਦੀ ਵਰਤੋਂ ਕਦੋਂ ਤੇ ਕੀ ਕਹਿ ਕੇ ਕੀਤੀ? ਉਹਨੇ ਇਹ ਸ਼ਬਦ ਦੀ ਵਰਤੋਂ, ਯਾਨੀ ਆਈਡੀਓਲੋਜੀ, ਯਾਨੀ ਵਿਚਾਰਧਾਰਾ ਸ਼ਬਦ ਦੀ ਵਰਤੋਂ ਕਦੋਂ ਕੀਤੀ? 1796 ਚ। ਤੇ ਇਹ ਕਹਿ ਕੇ ਕੀਤੀ ਵੀ ਇਹਦਾ ਮਤਲਬ ਇਹ ਹੈ ਵੀ ਇਹ ਵਿਚਾਰਾਂ ਦਾ ਨਵਾਂ ਵਿਗਿਆਨ ਹੈ। ਆਈਡੀਓਲੋਜੀ ਕੀ ਹੈ, ਯਾਨੀ ਵਿਚਾਰਧਾਰਾ ਕੀ ਹੈ? ਵਿਚਾਰਾਂ ਦਾ ਨਵਾਂ ਵਿਗਿਆਨ। ਨੈਕਸਟ ਕੁਐਸਚਨ ਹੈਗਾ ਬੇਟਾ, ਉਦਾਰਵਾਦ ਦੀ ਪਹਿਲੀ ਵਾਰ ਵਰਤੋਂ ਕਿਹੜੇ ਮੁਲਕ ਵਿੱਚ ਕੀਤੀ ਗਈ? ਸਪੇਨ ਵਿੱਚ ਕੀਤੀ ਗਈ ਸੀ। ਤੀਜਾ ਪ੍ਰਸ਼ਨ ਹੈਗਾ, ਨੁਮਾਇੰਦਗੀ ਤੋਂ ਬਿਨਾਂ ਕਰ ਨਹੀਂ ਕਿਹੜੀ ਕ੍ਰਾਂਤੀ ਦਾ ਨਾਅਰਾ ਸੀ? ਬੇਟਾ, ਨੋ ਟੈਕਸੇਸ਼ਨ ਵਿਦਆਊਟ ਰਿਪਰੈਜ਼ੈਂਟੇਸ਼ਨ, ਇਹ ਨੁਮਾਇੰਦਗੀ ਤੋਂ ਬਿਨਾਂ ਟੈਕਸ ਨਹੀਂ ਕ੍ਰਾਂਤੀ ਸੀਗੀ ਅਮਰੀਕਨ ਕ੍ਰਾਂਤੀ। ਅਮਰੀਕਨ ਕ੍ਰਾਂਤੀ ਦਾ ਨਾਅਰਾ ਸੀ ਨੋ ਟੈਕਸੇਸ਼ਨ ਵਿਦਆਊਟ ਰਿਪਰੈਜ਼ੈਂਟੇਸ਼ਨ। ਠੀਕ ਹੈ, ਚੌਥਾ ਪ੍ਰਸ਼ਨ ਦੇਖੀਏ ਆਪਾਂ। ਪ੍ਰਸ਼ਨ ਨੰਬਰ 4 ਹੈਗਾ, ਸੱਸਾ ਜਿਹਨੂੰ ਕਹਿੰਦੇ ਆਪਾਂ, ਸਿਧਾਂਤ ਹੁਕਮਰਾਨ ਨੂੰ ਪਰਮਾਤਮਾ ਦਾ ਦੂਤ ਕਹਿੰਦਾ ਹੈ। ਕਿਹੜਾ ਸਿਧਾਂਤ ਹੈ ਜਿਹੜਾ ਹੁਕਮਰਾਨ ਯਾਨੀ ਰਾਜੇ ਨੂੰ ਪਰਮਾਤਮਾ ਦਾ ਦੂਤ ਕਹਿੰਦਾ ਹੈ? ਉਹਨੂੰ ਕਹਿੰਦੇ ਨੇ ਦੈਵੀ ਅਧਿਕਾਰਾਂ ਦਾ ਸਿਧਾਂਤ। ਦੈਵੀ ਅਧਿਕਾਰਾਂ ਦਾ ਸਿਧਾਂਤ, ਇਹ ਹੁਕਮਰਾਨ ਨੂੰ ਪਰਮਾਤਮਾ ਦਾ ਦੂਤ ਕਹਿੰਦਾ ਹੈ। ਭਾਵ ਇਹ ਉਹ ਸਿਧਾਂਤ ਹੈ ਜਿਹਦੇ 'ਚ ਰਾਜਾ ਕਹਿੰਦਾ ਵੀ ਮੈਨੂੰ ਰੱਬ ਨੇ ਭੇਜਿਆ, ਵੀ ਜਾ, ਜਾ ਕੇ ਰਾਜ ਕਰ। ਅਗਲਾ ਕੁਐਸਚਨ ਹੈਗਾ, ਤਰਕ ਅਤੇ ਮਾਨਵਵਾਦ ਦੇ ਆਧਾਰ ਤੇ ਕਿਹੜੀ ਲਹਿਰ ਸੰਸਾਰ ਪ੍ਰਸਿੱਧ ਹੈ? ਬੇਟਾ, ਇਹਨੂੰ ਇਨਲਾਈਟਨਮੈਂਟ ਮੂਵਮੈਂਟ ਕਹਿੰਦੇ ਆ ਅੰਗਰੇਜ਼ੀ 'ਚ ਤੇ ਪੰਜਾਬੀ 'ਚ ਕਹਿੰਦੇ ਆ ਜਾਗਰੂਕਤਾ ਲਹਿਰ, ਜਾਗਰੂਕਤਾ ਲਹਿਰ। ਠੀਕ ਹੈ, ਨੈਕਸਟ ਕੁਐਸਚਨ ਹੈਗਾ, ਬਈ ਡੈਸ਼ ਅਤੇ ਡੈਸ਼ ਪਰੰਪਰਾਵਾਦੀ ਉਦਾਰਵਾਦ ਦੇ ਪ੍ਰਸਿੱਧ ਵਿਦਵਾਨ ਹਨ। ਬੇਟਾ, ਐਡਮ ਸਮਿਥ, ਐਡਮ ਸਮਿਥ ਅਤੇ ਜੌਨ ਲੌਕ। ਐਡਮ ਸਮਿਥ ਅਤੇ ਜੌਨ ਲੌਕ ਉਦਾਰਵਾਦ ਦੇ ਪ੍ਰਸਿੱਧ ਵਿਦਵਾਨ ਨੇ। ਨੈਕਸਟ ਕੁਐਸਚਨ ਹੈਗਾ, ਜੌਨ ਲੌਕ ਅਨੁਸਾਰ ਕੁਦਰਤੀ ਅਧਿਕਾਰਾਂ ਵਿੱਚ ਸ਼ਾਮਲ ਅਧਿਕਾਰ ਕਿਹੜੇ ਨੇ? ਜੀਵਨ, ਸੁਤੰਤਰਤਾ ਤੇ ਸੰਪਤੀ, ਲਾਈਫ, ਲਿਬਰਟੀ ਐਂਡ ਪ੍ਰਾਪਰਟੀ। ਇਹ ਤਿੰਨ ਅਧਿਕਾਰਾਂ ਨੂੰ ਕੁਦਰਤੀ ਅਧਿਕਾਰ ਕਿਹਾ ਹੋਇਆ ਜੌਨ ਲੌਕ ਨੇ, ਠੀਕ ਹੈ। ਨੈਕਸਟ ਹੈਗਾ ਬੇਟਾ, ਟੀ.ਐਚ. ਗ੍ਰੀਨ ਨੇ ਡੈਸ਼ ਰਾਜ ਦਾ ਮੁੱਢ ਬੰਨ੍ਹਿਆ ਤੇ ਉਹ ਨੈਤਿਕ ਸੁਤੰਤਰਤਾ ਨੂੰ ਅਹਿਮ ਮੰਨਦੇ ਸਨ। ਕਿਹਦਾ ਮੁੱਢ ਬੰਨ੍ਹਿਆ? ਲੋਕ ਭਲਾਈ ਰਾਜ। ਟੀ.ਐਚ. ਗ੍ਰੀਨ ਨੇ ਲੋਕ ਭਲਾਈ ਰਾਜ ਦਾ ਮੁੱਢ ਬੰਨ੍ਹਿਆ ਤੇ ਉਹ ਨੈਤਿਕ ਸੁਤੰਤਰਤਾ ਨੂੰ ਅਹਿਮ ਮੰਨਦੇ ਸਨ। ਇਹ ਦੋ ਖਾਲੀ ਥਾਂ ਸੀ, ਆਪਾਂ ਭਰ ਦਿੱਤੇ ਨੇ। ਅਗਲਾ ਕੁਐਸਚਨ ਹੈਗਾ, ਨਵ ਉਦਾਰਵਾਦ ਯਾਨੀ ਨਿਓ ਲਿਬਰਲਿਜ਼ਮ ਡੈਸ਼, ਡੈਸ਼ ਅਤੇ ਡੈਸ਼ ਵਿੱਚ ਵਿਸ਼ਵਾਸ ਕਰਦਾ। ਨਿੱਜੀਕਰਨ, ਵਿਸ਼ਵੀਕਰਨ ਤੇ ਸੁਤੰਤਰ ਵਪਾਰ ਵਿੱਚ ਵਿਸ਼ਵਾਸ ਕਰਦਾ। ਨੈਕਸਟ, ਲਾਸਟ ਛੋਟਾ ਕੁਐਸਚਨ ਹੈਗਾ, ਆਧੁਨਿਕ ਉਦਾਰਵਾਦ ਯਾਨੀ ਮਾਡਰਨ ਲਿਬਰਲਿਜ਼ਮ ਰਾਜ ਨੂੰ ਡੈਸ਼ ਅਤੇ ਡੈਸ਼ ਮੰਨਦਾ। ਕੀ ਮੰਨਦਾ? ਨੈਤਿਕ ਵੀ ਮੰਨਦਾ ਤੇ ਸਮਾਜਿਕ ਵੀ ਮੰਨਦਾ। ਆਧੁਨਿਕ ਉਦਾਰਵਾਦ ਯਾਨੀ ਮਾਡਰਨ ਲਿਬਰਲਿਜ਼ਮ। ਇਹ ਬੇਟਾ ਛੋਟੇ ਕੁਐਸਚਨ ਸੀ, ਵੱਡੇ ਪ੍ਰਸ਼ਨ ਜਿਹੜੇ ਨੇ ਉਹ ਤੁਹਾਨੂੰ ਵੈਸੇ ਹੀ ਮੈਂ ਦਿਖਾ ਰਿਹਾ ਵਾਂ। ਜਿਹੜੇ ਵੱਡੇ ਪ੍ਰਸ਼ਨ ਨੇ ਉਹਦੇ ਆਨਸਰ ਤੁਸੀਂ ਖੁਦ ਲੱਭਣੇ ਨੇ, ਖੁਦ ਫਾਈਂਡ ਆਊਟ ਕਰ ਲੈਣੇ ਨੇ, ਠੀਕ ਹੈ। ਸੋ ਕਿਹੜੇ ਨੇ ਵੱਡੇ ਪ੍ਰਸ਼ਨ? 5 ਤੋਂ 8 ਲਾਈਨਾਂ ਵਾਲੇ ਜਿਹੜੇ ਨੇ, ਮਤਲਬ ਪੈਰਾ ਟਾਈਪ ਪ੍ਰਸ਼ਨ ਨੇ ਜਿਹੜੇ, ਉਹ ਹੈਗੇ ਆ। ਹਾਂ, ਨਕਾਰਾਤਮਕ ਸੁਤੰਤਰਤਾ ਬਾਰੇ ਨੋਟ ਲਿਖੋ, ਸਕਾਰਾਤਮਕ ਸੁਤੰਤਰਤਾ ਬਾਰੇ ਨੋਟ ਲਿਖੋ, ਖੁਦ ਮੁਖਤਿਆਰ ਵਿਅਕਤੀਤਵ ਤੋਂ ਕੀ ਭਾਵ ਹੈ, ਰਾਜ ਦੇ ਸੀਮਤ ਕਾਰਜ ਖੇਤਰ ਤੋਂ ਤੁਸੀਂ ਕੀ ਸਮਝਦੇ ਹੋ, ਖੁੱਲ੍ਹੀ ਮੰਡੀ ਤੇ ਅਰਥਚਾਰੇ ਦੀ ਪ੍ਰਬੰਧਕੀ ਰਾਜ ਸਿਧਾਂਤ ਵਿੱਚ ਕੀ ਅੰਤਰ ਹੈ। ਸਾਰੇ ਆਨਸਰ ਇਹਦੇ ਵਿੱਚ ਅਵੇਲੇਬਲ ਨੇ, ਮਿਲ ਜਾਣਗੇ, ਠੀਕ ਹੈ। ਨੈਕਸਟ ਕੁਐਸਚਨ ਹੈਗੇ ਨੇ, ਪੈਰਾ ਟਾਈਪ ਕੁਐਸਚਨ ਨੇ, 50-60 ਸ਼ਬਦਾਂ ਵਾਲੇ ਕੁਐਸਚਨ ਨੇ। ਇਹ 'ਚ ਦੇਖੋ ਜੀ, ਹਾਂਜੀ, ਪਰੰਪਰਾਵਾਦੀ ਉਦਾਰਵਾਦ ਤੋਂ ਕੀ ਭਾਵ ਹੈ ਤੇ ਇਸ ਦੀ ਵਿਸ਼ੇਸ਼ਤਾ ਵਿਆਖਿਆ ਕਰੋ। ਅਗਲਾ ਵੱਡਾ ਪ੍ਰਸ਼ਨ ਹੈਗਾ, ਇਹ ਵੱਡਾ ਪ੍ਰਸ਼ਨ। ਦੂਜਾ ਵੱਡਾ ਪ੍ਰਸ਼ਨ ਹੈ, ਆਧੁਨਿਕ ਉਦਾਰਵਾਦ, ਮਾਡਰਨ ਲਿਬਰਲਿਜ਼ਮ ਤੋਂ ਕੀ ਭਾਵ ਹੈ ਤੇ ਇਸ ਦੀਆਂ ਖਾਸਤਾਈਆਂ ਯਾਨੀ ਵਿਸ਼ੇਸ਼ਤਾਵਾਂ ਨੂੰ ਸਮਝਾਓ। ਠੀਕ ਹੈ, ਦੋ ਹੋਰ ਵੱਡੇ ਪ੍ਰਸ਼ਨ ਨੇ, ਆਓ ਆਪਾਂ ਦੇਖੀਏ ਕਿਹੜੇ ਦੋ ਹੋਰ ਵੱਡੇ ਪ੍ਰਸ਼ਨ ਨੇ। ਯੈਸ, ਤਿੰਨ ਹੋਰ ਵੱਡੇ ਪ੍ਰਸ਼ਨ ਨੇ। ਨਵ ਉਦਾਰਵਾਦ ਦਾ ਕੀ ਅਰਥ ਹੈ ਤੇ ਇਸ ਦੀਆਂ ਖੂਬੀਆਂ ਦੀ ਵਿਆਖਿਆ ਕਰੋ। ਪਰੰਪਰਾਵਾਦੀ ਉਦਾਰਵਾਦ ਤੇ ਆਧੁਨਿਕ ਉਦਾਰਵਾਦ ਦੀਆਂ ਸਮਾਨਤਾਵਾਂ ਤੇ ਅਸਮਾਨਤਾਵਾਂ ਯਾਨੀ ਭਿੰਨਤਾਵਾਂ ਦੀ ਵਿਆਖਿਆ ਕਰੋ। ਨਵ ਉਦਾਰਵਾਦ ਨੂੰ ਪਰੰਪਰਾਵਾਦੀ ਉਦਾਰਵਾਦ ਦਾ ਸੁਧਰਿਆ ਰੂਪ ਕਿਉਂ ਕਿਹਾ ਜਾਂਦਾ? ਠੀਕ ਹੈ, ਸੋ ਇਹ ਬੇਟਾ ਸਾਰੇ ਕੁਐਸਚਨ ਸੀਗੇ ਜਿਹੜੇ ਅੱਜ ਆਪਾਂ ਡਿਸਕਸ ਕੀਤੇ ਨੇ। ਸੋ ਮੈਨੂੰ ਆਸ ਹੈ ਕਿ ਇਹ ਕੁਐਸਚਨ ਜਿਹੜੇ ਨੇ ਸਾਰੇ ਤੁਸੀਂ ਆਰਾਮ ਨਾਲ ਇਹਨਾਂ ਦੀ ਤਿਆਰੀ ਕਰ ਲਓਗੇ ਤੇ ਦੇਖਦੇ ਰਹੋ Concept Guru AK channel. ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਕਮੈਂਟ ਕਰੋ ਤੇ ਆਪਣੇ ਸਕੂਲ ਦੇ ਗਰੁੱਪਾਂ 'ਚ ਸ਼ੇਅਰ ਵੀ ਜ਼ਰੂਰ ਕਰੋ। ਸੋ ਵੇਖਦੇ ਰਹੋ Concept Guru AK channel. Thank you.